ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅਸੀਂ ਖੜੇ ਹੈਗੇ ਆ ਰਾਧਾ ਸਵਾਮੀ ਸਤਸੰਗ ਬਿਆਸ ਨਕੋਦਰ ਦੇ ਸਤਸੰਗ ਘਰ ਦੇ ਬਿਲਕੁਲ ਸਾਹਮਣੇ, ਜਿੱਥੇ ਕਿ ਅ, ਅੱਜ ਹਜੂਰ ਜਸਦੀਪ ਸਿੰਘ ਗਿੱਲ ਜੀ ਅ, ਆਪਣੀ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਅ, ਪਹੁੰਚ ਰਹੇ ਨੇ। ਸੋ ਸੰਗਤਾਂ ਦੇ ਵਿੱਚ ਇੱਕ ਉਤਸ਼ਾਹ ਜਿਹੜਾ ਆ ਉਹ ਦੇਖਿਆ ਜਾ ਰਿਹਾ ਹੈ। ਅ, ਜਿਸ ਤਰ੍ਹਾਂ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਸੇਵਾਦਾਰ ਬਖੂਬੀ ਟ੍ਰੈਫਿਕ ਨੂੰ ਕੰਟਰੋਲ ਕਰਦੇ ਹੋਏ ਅ, ਸਾਹਮਣੇ ਜਿਸ ਤਰ੍ਹਾਂ ਕਿ ਅ, ਬੱਸਾਂ ਭਰ ਭਰ ਕੇ ਸੰਗਤਾਂ ਜਿਹੜੀਆਂ ਹੈ ਇੱਥੇ ਪਹੁੰਚ ਰਹੀਆਂ ਨੇ। ਸੋ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਅ, ਦਿਖਾ ਦਿਖਾ ਰਹੇ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਸੇਵਾਦਾਰ ਬਹੁਤ ਹੀ ਵਧੀਆ ਢੰਗ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਨੇ। ਅ, ਸੰਗਤ ਦੇ ਕੰਟਰੋਲ ਲਈ ਜਿਹੜਾ ਹੈਗਾ ਵੀ ਅ, ਸੇਵਾਦਾਰਾਂ ਵੱਲੋਂ ਜੋ ਜੋ ਨਿਰਦੇਸ਼ ਦਿੱਤੇ ਜਾ ਰਹੇ ਨੇ, ਉਹਨਾਂ ਦੇ ਮੁਤਾਬਿਕ ਅ, ਸਾਰੀ ਸੰਗਤ ਅ, ਸਤਸੰਗ ਘਰ ਦੇ ਅੰਦਰ ਵਿਰਾਜਮਾਨ ਹੋ ਰਹੀ ਹੈਗੀ ਆ, ਜਾ ਕੇ ਅ, ਸੰਗਤਾਂ ਬੈਠ ਰਹੀਆਂ ਨੇ। ਉਸ ਦੇ ਨਾਲ ਹੀ ਅ, ਪ੍ਰਸ਼ਾਸਨ ਵੱਲੋਂ ਵੀ ਅ, ਜਿਹੜਾ ਕਿ ਅ, ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋ ਅ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਤੇ ਨਾ ਕਿਤੇ ਅ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਰੂਰੀ ਵੀ ਬਣ ਜਾਂਦੀਆਂ ਹੈਗੀਆਂ। ਸੋ ਤੁਸੀਂ ਅ, ਦੇਖ ਸਕਦੇ ਹੋ ਕਿ ਕੀ ਮਾਹੌਲ ਬਣਿਆ ਹੈਗਾ ਆ। ਅ, ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅ, ਸਤਸੰਗ ਘਰ ਦੇ ਵਿੱਚ ਜਿਹੜਾ ਹੈਗਾ ਸ਼ੈੱਡ ਫੁੱਲ ਹੋ ਚੁੱਕਿਆ ਹੈਗਾ ਆ। ਅ, ਤਕਰੀਬਨ ਬਾਹਰ ਵੀ ਜਿਹੜੀ ਆ ਸੰਗਤ ਅ, ਬੈਠੀ ਹੈਗੀ ਆ। ਸੋ ਤੁਸੀਂ ਸਾਰੀਆਂ ਤਸਵੀਰਾਂ ਅ, ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਅ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਇੱਕ ਸਿਸਟਮ ਦੇ ਰਾਹੀਂ ਜਿਹੜਾ ਹੈਗਾ ਕੰਟਰੋਲ ਕਰਕੇ, ਟ੍ਰੈਫਿਕ ਨੂੰ ਕੰਟਰੋਲ ਕਰਕੇ ਅ, ਤੁਸੀਂ ਦੇਖ ਸਕਦੇ ਹੋ ਕਿ ਅ, ਚਾਰੋਂ ਪਾਸੇ ਜਿਹੜਾ ਵੀ ਬਿਲਕੁਲ ਸੁਚੱਜੇ ਢੰਗ ਦੇ ਨਾਲ ਅ, ਟ੍ਰੈਫਿਕ ਨੂੰ ਖਾਸ ਤੌਰ ਤੇ, ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਅ, ਨੁਕਸਾਨ ਨਾ ਹੋਵੇ ਕਿਸੇ ਦਾ, ਕੋਈ ਕਿਸੇ ਤਰ੍ਹਾਂ ਦਾ ਅ, ਦੁਰਘਟਨਾ ਨਾ ਹੋਵੇ। ਸੇਵਾਦਾਰ ਪਲ ਪਲ ਤੇ ਅ, ਹਰ ਚੀਜ਼ ਨੂੰ ਕੰਟਰੋਲ ਕਰ ਰਹੇ ਨੇ। ਅ, ਸੰਗਤਾਂ ਨੂੰ ਬਿਠਾਉਣ ਦਾ ਜਿਹੜਾ ਆ ਅ, ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਪਹਿਲਾਂ ਤੋਂ ਹੀ ਅ, ਇਤਿਹਾਸ ਜਿਹੜਾ ਹੈਗਾ ਆ ਵੀ ਅ, ਇਸ ਗੱਲ ਦਾ ਗਵਾਹ ਹੈ ਵੀ ਚਾਹੇ ਅ, ਕੋਈ ਵੀ ਸਤਸੰਗ ਘਰ ਹੋਵੇ, ਕਿਸੇ ਵੀ ਸ਼ਾਖਾ ਦਾ, ਕਿਤੇ ਵੀ ਤਹਿਸੀਲ ਜਾਂ ਪਿੰਡ ਜਾਂ ਕਿਤੇ ਵੀ, ਤਾਂ ਇਹ ਸਾਰਾ ਦਾ ਸਾਰਾ ਸੇਮ ਉਸੇ ਢੰਗ ਦੇ ਨਾਲ ਹੁੰਦਾ ਜਿੱਦਾਂ ਕਿ ਅ, ਬਿਆਸ, ਜੋ ਕਿ ਮੇਨ ਕੰਟਰੋਲ ਉੱਥੋਂ ਹੀ ਚੱਲਦਾ ਪੂਰੇ ਵਰਲਡ ਦੇ ਵਿੱਚ, ਜੋ ਕਿ ਮੇਨ ਮੁੱਖ ਸ਼ਾਖਾ ਜਿਹੜੀ ਹੈਗੀ ਆ ਡੇਰਾ ਉੱਥੇ ਹੀ ਅ, ਹੈ। ਸੋ ਅਸੀਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਆ। ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਹਜੂਰ ਮਹਾਰਾਜ ਜੀ ਦਰਸ਼ਨ ਦੇ ਕੇ ਗਏ ਹੈਗੇ ਆ। ਸੋ ਸੰਗਤਾਂ ਅ, ਦਰਸ਼ਨ ਕਰਕੇ ਬਾਹਰ ਜਾ ਰਹੀਆਂ ਨੇ। ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅ, ਸੰਗਤ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਅ, ਘਰ ਨੂੰ ਵਾਪਸੀ ਕਰ ਰਹੇ ਨੇ, ਕਿਉਂਕਿ ਇਹ ਪਹਿਲੀ ਵਾਰ ਇੱਥੇ ਹਜੂਰ ਮਹਾਰਾਜ ਜਸਦੀਪ ਸਿੰਘ ਗਿੱਲ ਜੀ ਅ, ਨਕੋਦਰ ਸਤਸੰਗ ਘਰ ਪਹੁੰਚੇ। ਸੋ ਸੰਗਤਾਂ ਨੂੰ ਦਰਸ਼ਨ ਦੇ ਕੇ, ਖੁੱਲੇ ਦਰਸ਼ਨ, ਸੋ ਅ, ਬਹੁਤ ਹੀ ਨਿੱਘੇ ਦਰਸ਼ਨ ਕਰਕੇ ਸੰਗਤਾਂ ਘਰ ਨੂੰ ਵਾਪਸੀ ਕਰ ਰਹੀਆਂ ਨੇ। ਸੋ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇ ਦਰਸ਼ਨ ਹੋਏ ਜੀ?
ਆਜੋ ਆਜੋ।
ਹਾਂਜੀ।
ਦਰਸ਼ਨ ਉਹਦੀ ਨਜ਼ਰ ਹਰ ਵੇਲੇ ਹੀ
ਅ, ਰਾਧਾ ਸਵਾਮੀ ਜੀ, ਬਾਬਾ ਜੀ ਪਹੁੰਚੇ ਇੱਥੇ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੈਗੇ ਆ?
ਹਾਂਜੀ, ਰਾਧਾ ਸਵਾਮੀ ਜੀ। ਹਾਂ ਹਾਂ, ਬਹੁਤ ਸ਼ੁਕਰ ਹੈ ਮਾਲਕ ਦਾ, ਸਾਨੂੰ ਦਰਸ਼ਨ ਹੋਏ ਬਸ।
ਦਰਸ਼ਨ ਖੁੱਲੇ ਦਰਸ਼ਨ ਹੋਏ ਜੀ।
ਖੁੱਲੇ ਦਰਸ਼ਨ।
ਖੁੱਲੇ ਹੋਏ। ਮਨ ਖੁਸ਼ ਹੋ ਗਿਆ ਜੀ, ਬਹੁਤ ਖੁਸ਼ ਹੋ ਗਿਆ ਜੀ, ਬਹੁਤ ਖੁੱਲੇ ਦਰਸ਼ਨ।
ਬਹੁਤ ਬਹੁਤ ਧੰਨਵਾਦ ਜੀ। ਜੀ ਜੀ
ਦੂਰੋਂ ਵੀ ਹੋਏ ਹੁੰਦੇ ਤਾਂ ਉਹ ਦਿਲਾਂ ਦੀਆਂ ਜਾਣਦਾ।
ਜੀ ਜੀ ਜੀ
ਬਾਬਾ ਜੀ ਦੇ ਵਧੀਆ ਦਰਸ਼ਨ ਹੋਏ ਆ ਜੀ, ਬਹੁਤ ਸੋਹਣੇ ਦਰਸ਼ਨ ਹੋਏ ਬਾਬਾ ਜੀ ਦੇ।
ਜੀ, ਠੀਕ ਹੈ ਜੀ।
ਹਾਂਜੀ, ਅ, ਕਿਸ ਤਰ੍ਹਾਂ ਦੇ ਦਰਸ਼ਨ ਹੋਏ ਜੀ?
ਬਹੁਤ ਸੋਹਣੇ ਭਾਜੀ, ਬਹੁਤ ਵਧੀਆ।
ਪਹਿਲੀ ਵਾਰ ਬਾਬਾ ਜੀ ਇੱਥੇ ਪਹੁੰਚੇ ਹੈਗੇ ਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ, ਮਨ ਖੁਸ਼ ਹੋ ਗਿਆ, ਧੰਨ ਹੋ ਗਏ ਅਸੀਂ।
ਠੀਕ ਹੈ ਜੀ। ਹਾਂ ਹਾਂ ਹਾਂਜੀ,
ਹਾਂਜੀ ਜੀ, ਮੈਂ ਪਹਿਲੀ ਵਾਰੀ ਆਈ ਹਾਂ ਜੀ। ਮੈਂ ਤਾਂ ਬਹੁਤ ਸੋਹਣੇ ਦਰਸ਼ਨ ਹੋਏ, ਬੜੀ ਮਨ ਮਤਲਬ ਸਕੂਨ ਮਿਲਿਆ ਬਹੁਤ ਜ਼ਿਆਦਾ।
ਹਾਂ, ਠੀਕ ਹੈ ਜੀ। ਸਕੂਨ ਮਿਲਿਆ। ਠੀਕ ਹੈ ਜੀ।
ਹਾਂਜੀ।
ਬਾਬਾ ਜੀ ਇੱਥੇ ਪਹੁੰਚੇ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ, ਕਿੱਦਾਂ ਦੇ ਦਰਸ਼ਨ ਹੋਏ?
ਹਾਂਜੀ, ਬਾਬਾ ਜੀ ਨੇ ਦੇਖਿਆ, ਦਰਸ਼ਨ ਕਰਕੇ ਆਏ।
ਠੀਕ ਹੈ ਜੀ। ਹਾਂਜੀ। ਰਾਧਾ ਸਵਾਮੀ ਜੀ, ਕਿੱਦਾਂ ਦੇ ਦਰਸ਼ਨ ਹੋਏ?
ਬਹੁਤ ਵਧੀਆ, ਵਧੀਆ, ਵਧੀਆ। ਦਰਸ਼ਨ ਮਾੜੇ ਵੀ ਹੁੰਦੇ ਆਪਣੇ ਗੁਰੂ ਦੇ।
ਹਾਂਜੀ, ਬਹੁਤ ਵਧੀਆ ਦਰਸ਼ਨ ਹੋਏ ਬਾਬਾ ਜੀ ਦੇ।
ਠੀਕ ਹੈ ਜੀ।
ਰਾਧਾ ਸਵਾਮੀ।
ਰਾਧਾ ਸਵਾਮੀ ਜੀ।
ਮੈਂ ਕਿਹਾ ਧੰਨ ਧੰਨ ਹੋ ਗਈ, ਰੱਬ ਸਾਡੇ ਘਰ ਆਇਆ ਤਾਂ ਖੁੱਲੇ ਸਮਾਨ ਨਹੀਂ ਅਸੀਂ।
ਹਾਂਜੀ, ਠੀਕ ਹੈ ਜੀ। ਪਹਿਲੀ ਵਾਰ ਬਾਬਾ ਜੀ ਪਹੁੰਚੇ ਨੇ, ਸੋ
ਹਾਂਜੀ ਹਾਂਜੀ, ਹਜੂਰ ਆਏ ਪਹਿਲੀ ਵਾਰ, ਬਹੁਤ ਖੁਸ਼ੀ ਵਾਲੀ ਗੱਲ ਆ, ਬਹੁਤ।
ਠੀਕ ਹੈ ਜੀ।
ਸਵਾਮੀ ਜੀ।
ਅ, ਕਿਸ ਤਰ੍ਹਾਂ ਦੇ ਦਰਸ਼ਨ ਹੋਏ, ਕਿੱਦਾਂ ਦਾ ਲੱਗ ਰਿਹਾ ਹੈਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅ, ਠੀਕ ਹੈ ਜੀ।
ਸਾਰੇ ਨ- ਸਾਰੇ ਨਕੋ ਹਾਂਜੀ, ਸਾਰੇ ਨਕੋਦਰ ਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਾਗਿਓਂ ਇੰਨੇ ਲਾਗਿਓਂ ਦਰਸ਼ਨ ਜਿਹੜੇ ਹੋਣੇ ਆ ਜੀ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਦਰਸ਼ਨ ਕਰਕੇ ਆਏ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਾ, ਬਹੁਤ ਖੁਸ਼ੀ ਹੋਈ ਦਰਸ਼ਨ।
ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ।
ਰਸਮ। ਹਾਂਜੀ ਰਸਮ ਜੀ, ਅ, ਕਿਸ ਤਰ੍ਹਾਂ ਦੇ ਦਰਸ਼ਨ ਹੋਏ ਹੈਗੇ?
ਰਸਮੀ ਬਹੁਤ ਸੋਹਣੇ ਦਰਸ਼ਨ ਹੋਏ।
ਪਹਿਲੀ ਵਾਰ ਬਾਬਾ ਜੀ ਇੱਥੇ ਪਹੁੰਚੇ ਹੈਗੇ ਆ।
ਹਾਂਜੀ, ਬਹੁਤ ਵਧੀਆ ਲੱਗਾ ਬਾਬਾ ਜੀ ਦੇ ਦਰਸ਼ਨ ਹੋਏ, ਮਸੀਂ ਕਿਤੇ ਮੌਕਾ ਮਿਲਾ ਏ।
ਹਾਂਜੀ, thank you, Thank. ਕਿਸ ਤਰ੍ਹਾਂ ਦੇ ਦਰਸ਼ਨ ਹੋਏ ਜੀ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਦਿਨਾਂ ਤੋਂ ਇੰਤਜ਼ਾਰ ਸੀ।
ਬਾਬਾ ਜੀ ਘਰ ਚੱਲ ਕੇ ਆਏ ਨੇ ਇੱਥੇ, ਸੋ ਠੀਕ ਹੈ ਜੀ।
ਹਾਂ, ਬੜਾ ਬੜਾ ਦਿਲ ਖੁਸ਼ ਹੋਇਆ। ਐਸਾ ਬਾਬਾ ਜੀ ਨੂੰ ਉੱਥੇ ਵੇਖਣ ਜਾਈਦਾ ਤੇ ਬਾਬਾ ਜੀ ਘਰ ਇੱਥੇ ਆ ਗਏ।
ਅੱਜ ਇੱਥੇ ਘਰ ਦਰਸ਼ਨ ਦੇਣ ਵਾਸਤੇ ਪਹੁੰਚੇ ਜੀ।
ਹਾਂ, ਮਜ਼ਾ ਆ ਗਿਆ, ਦਿਲ ਖੁਸ਼ ਹੋ ਗਿਆ, ਅੱਖਾਂ 'ਚ ਅਥਰੂ।
ਧੰਨਵਾਦ ਜੀ। ਅ, ਸੰਗਤਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ, ਬਹੁਤ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਬਾਬਾ ਜੀ ਇੰਨੀ ਦੂਰੋਂ ਚੱਲ ਕੇ ਆਏ। ਸੋ ਅ, ਸਾਰਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈਗੀ ਆ। ਕਿਤੇ ਨਾ ਕਿਤੇ ਅ, ਹਰ ਕੋਈ ਪ੍ਰਸੰਨ ਚਿੱਤ ਹੋ ਕੇ ਜਾ ਰਿਹਾ ਹੈ, ਕਿਉਂਕਿ ਅਕਸਰ ਅ, ਸੰਗਤਾਂ ਜਿਹੜੀਆਂ ਆ ਬਿਆਸ ਜਾਂਦੀਆਂ ਨੇ। ਸੋ ਬਾਬਾ ਜੀ ਅੱਜ ਨਕੋਦਰ ਵਿਖੇ ਘਰ ਵਿੱਚ ਆ ਕੇ ਤੁਹਾਡੇ ਅ, ਦਰਸ਼ਨ ਦੇ ਕੇ ਗਏ ਨੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ। ਇਹ ਨਕੋਦਰ ਦੇ ਵਿੱਚ ਕਹਿ ਸਕਦੇ ਹੈਗੇ ਆ ਵੀ ਕਿ ਅ, ਪਹਿਲੀ ਵਾਰ ਅ, ਇਤਿਹਾਸਿਕ ਤੌਰ ਤੇ ਅ, ਜਿਹੜੇ ਹੈਗੇ ਆ ਵੀ ਕਿ ਅ, ਬਾਬਾ ਜੀ ਅ, ਪਹਿਲੀ ਵਾਰ ਆਏ ਨੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਅ, ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਕਿਤੇ ਨਾ ਕਿਤੇ ਅ, ਹਰ ਕਿਸੇ ਨੂੰ ਇਹ ਹੁੰਦਾ ਹੈਗਾ ਵੀ ਅਸੀਂ ਆਪਣੇ ਗੁਰੂ ਮਹਾਰਾਜ ਜੀ ਦੇ ਅ, ਦਰਸ਼ਨ ਕਰੀਏ। ਸੋ ਸਾਰੀਆਂ ਦੀਆਂ ਸਾਰੀਆਂ ਤਸਵੀਰਾਂ ਤੁਸੀਂ ਅ, ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ, thank you ਜੀ।